ਪਿਆਰੇ ਦੋਸਤੋ, ਪਿਆਰ ਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਮੇਰੀ ਅਪੀਲ ਆ ਤੁਹਾਨੂੰ ਵੀ ਆਪਣਾ ਚੈਨਲ ਆ ਜਿਹੜਾ, ਇਹਨੂੰ ਸਬਸਕ੍ਰਾਈਬ ਕਰ ਲਿਆ ਕਰੋ। ਇੱਕ ਘੰਟੀ ਦਾ ਨਿਸ਼ਾਨ ਆਉਂਦਾ, ਉਹਨੂੰ ਘੰਟੀ ਨੂੰ ਦਬਾ ਦਬਾ ਦਿਆ ਕਰੋ। ਤੁਹਾਨੂੰ ਜਿਹੜੀ ਮੇਰੀ ਲੇਟੈਸਟ ਵੀਡੀਓ ਆ, ਉਹ ਤੁਹਾਡੇ ਤੱਕ ਪਹੁੰਚ ਜਾਇਆ ਕਰੂਗੀ। ਤੇ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ, ਇਹ ਤੁਹਾਡਾ ਯੋਗਦਾਨ ਹੈ। ਅੱਜ ਆਪਾਂ ਗੱਲ ਕਰਾਂਗੇ, ਸਭ ਤੋਂ ਪਹਿਲਾਂ ਆਪਾਂ ਤਰਨ ਤਾਰਨ ਚੋਣ ਦੀ ਗੱਲ ਕਰਾਂਗੇ। ਉਸ ਤੋਂ ਬਾਅਦ ਜਿਹੜਾ ਨਸ਼ੇ ਦਾ ਮੁੱਦਾ ਇੱਕ ਵਾਰੀ ਫੇਰ ਉੱਠਿਆ, ਮੁਹੰਮਦ ਮੁਸਤਫਾ ਡੀਜੀਪੀ, ਉਹਨਾਂ ਦੇ ਬੇਟੇ ਦੀ ਮੌਤ ਤੋਂ ਬਾਅਦ ਖੜ੍ਹਾ ਹੋਇਆ। ਇਹ ਅੱਗ ਹੁਣ ਪੁਲਿਸ ਅਫਸਰਾਂ ਦੇ ਘਰਾਂ ਨੂੰ ਵੀ ਪੈ ਗਈ, ਇਹ ਤੋਂ ਪਹਿਲਾਂ ਵੀ ਬਥੇਰਿਆਂ ਤੇ ਪੈ ਚੁੱਕੀ ਆ। ਡੇਰੇਦਾਰਾਂ ਦੇ ਉੱਤੇ ਅੰਨ੍ਹਾ ਭਰੋਸਾ, ਡੇਰੇਦਾਰਾਂ ਤੇ ਛੱਡੋ, ਕਿਸੇ ਤੇ ਵੀ ਤੁਸੀਂ ਅੰਨ੍ਹਾ ਭਰੋਸਾ ਕਰਦੇ ਹੋ। ਤੇ ਸੀਐਮ ਭਗਵੰਤ ਮਾਨ ਦੀ ਜਿਹੜੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਉਹ ਸਮਰਾ ਕੈਨੇਡਾ ਦਾ ਉਹਦੇ ਵੱਲੋਂ ਕੀਤੀ ਗਈ, ਉਹ ਫੇਕ ਵੀਡੀਓ ਆ। ਇੱਕ ਤਾਂ ਜਿਹੜੇ ਹਿਸਾਬ ਦੇ ਨਾਲ ਭਗਵੰਤ ਮਾਨ ਦਾ ਉਹ ਸਰੀਰ ਦਿਖਾ ਰਿਹਾ, 1995 96 ਚ ਭਗਵੰਤ ਮਾਨ ਇਸ ਤਰ੍ਹਾਂ ਦਾ ਹੁੰਦਾ ਸੀ। ਤੇ ਉਸ ਵੇਲੇ ਕਿਹੜਾ ਆਈਫੋਨ ਮਾਰਕੀਟ 'ਚ ਆਇਆ ਸੀ ਜਿਹੜਾ ਉਹ ਹੱਥ 'ਚ ਫੜਿਆ ਪਿਆ? ਥੋੜ੍ਹਾ ਬਹੁਤਾ ਦਿਮਾਗ ਤੋਂ ਕੰਮ ਲੈ ਲਿਆ ਕਰੋ। ਇਹ ਉਹ ਬੰਦਾ ਜਿਹਨੇ ਆਪਣੇ ਮੂੰਹੋਂ ਇਹ ਗੱਲਾਂ ਕਹੀਆਂ ਹੋਈਆਂ ਵੀ ਮੈਂ ਠੱਗ ਹਾਂ, ਮੈਂ ਠੱਗੀਆਂ ਮਾਰੀਆਂ, ਜਾਓ ਜਿਹੜਾ ਕੁਝ ਕਰਨਾ ਕਰ ਲਓ। ਪੰਜਾਬੀਆਂ ਦੇ ਬਾਰੇ, ਖਾਸ ਕਰਕੇ ਸਿੱਖਾਂ ਦੇ ਬਾਰੇ ਇੱਕ ਸ਼ੁਰੂ ਤੋਂ ਕਹਾਵਤ ਰਹੀ ਆ ਵੀ ਸਿੱਖ ਪੰਜਾਬੀ ਧੀ ਦੀ ਪੱਤ ਢੱਕਦਾ ਹੁੰਦਾ, ਨਾ ਕਿ ਕਿਸੇ ਦੀ ਧੀ ਦੀ ਪੱਤ ਉਛਾਲਦਾ ਹੁੰਦਾ। ਪਰ ਇਸ ਵੇਲੇ ਅਸੀਂ ਉਸ ਸਥਿਤੀ ਚੋਂ ਗੁਜ਼ਰ ਰਹੇ ਹਾਂ ਕਿ ਪਿੱਛੇ ਜਿਹੇ ਇੱਕ ਲੜਕੀ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਮੈਂ ਜ਼ਿਕਰ ਨਹੀਂ ਕਰੂੰਗਾ ਕੌਣ ਆ, ਸਭ ਜਾਣਦਾ। ਡੀਪੀਆਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦੀਆਂ ਫੋਟੋ ਆ, ਬਾਜ ਦੀਆਂ ਫੋਟੋ ਆ, ਕੀ ਕੀ ਕਹੀਏ। ਤੇ ਕਮੈਂਟ ਥੱਲੇ ਵੀ ਮੈਨੂੰ ਵੀ ਯਾਰ ਭੇਜਿਓ, ਮੈਨੂੰ ਉਹ ਲਾਹਨਤੀਓ, ਸ਼ਰਮ ਖਾਓ ਯਾਰ, ਅਸੀਂ ਚਿੱਟੀਆਂ ਦਾੜ੍ਹੀਆਂ ਕਿਉਂਕਿ ਕੀ ਅਸੀਂ ਇਹ ਚੀਜ਼ ਦੇ ਮਗਰ ਪਏ ਹੋਏ ਹਾਂ। ਸਾਡਾ ਬਾਬਾ ਤਾਂ ਸਾਨੂੰ ਇਹ ਗੱਲ ਕਹਿ ਕੇ ਗਿਆ, ਇਹ ਜੱਗ ਸੱਚੇ ਕੀ ਹੈ ਕੋਠੜੀ ਤੇ ਸੱਚਾ ਕਰੇ ਨਿਵਾਸ। ਜੇ ਅਸੀਂ ਇਹਨਾਂ ਤੇ ਅਮਲ ਕੀਤਾ ਹੁੰਦਾ ਤੇ ਕਦੇ ਸਾਡਾ ਦਿਮਾਗੀ ਦਿਵਾਲਾ ਇਸ ਤਰ੍ਹਾਂ ਦਾ ਨਾ ਹੁੰਦਾ। ਹੁਣ ਤਰਨਤਾਰਨ ਜਿਮਨੀ ਚੋਣ ਆ, ਕਈ ਵੀਰਾਂ ਦੇ ਮੈਸੇਜ ਆਏ, ਫੋਨ ਆਏ, ਮੈਂ ਜਾਊਂਗਾ ਵੀ। ਦੇਖੋ, ਜਿਹੜਾ ਸਨੀ ਨੇ ਕੰਮ ਕੀਤਾ, ਉਹ ਨਾ ਤਾਂ ਕੋਈ ਸਨੀ ਦਾ ਪਿਓ ਮਾਰਿਆ ਸੀ ਸੂਬਾ ਸਿੰਘ ਨੇ ਜਾਂ ਉਹਦਾ ਕੋਈ ਰਿਸ਼ਤੇਦਾਰ ਮਾਰਿਆ ਸੀ। ਮੈਂ ਕਿ ਪੁਲਿਸ ਦੀ ਨੌਕਰੀ ਕੀਤੀ, ਮੈਂ ਗਲਤ ਨੂੰ ਗਲਤ ਕਿਹਾ, ਸੱਚ ਨੂੰ ਸੱਚ ਕਿਹਾ, ਸਹੀ ਨੂੰ ਸਹੀ ਕਿਹਾ। ਸੂਰੀ ਜੋ ਕੁਛ ਆਪਣੇ ਬਾਰੇ ਬੋਲਦਾ ਸੀ, ਤੁਹਾਨੂੰ ਸਭ ਨੂੰ ਪਤਾ ਹੈ। ਉਹਦੇ ਕੋਈ ਨਿੱਜੀ ਹਿੱਤ ਨਹੀਂ ਸੀ ਉਹਦੇ ਵਿੱਚ, ਉਹਦੀ ਮਦਦ ਕਰਨੀ ਚਾਹੀਦੀ ਹੈ।
ਤੇ ਕਰੋ, ਡਟ ਕੇ ਕਰੋ। ਉਹ ਬੰਦੇ ਨੇ ਦੋ ਗੱਲਾਂ ਕਲੀਅਰ ਕਰਤੀਆਂ ਵੀ ਇੱਕ ਤਾਂ ਮੈਂ ਕਿਸੇ ਧਿਰ ਵੱਲੋਂ ਨਹੀਂ ਖੜਾ। ਇਸ ਵੇਲੇ ਉਹ ਹਰ ਪੰਜਾਬੀ ਦਾ, ਹਰ ਪੰਥਕ ਸੋਚ ਰੱਖਣ ਵਾਲੇ ਬੰਦੇ ਦਾ ਉਹ ਕੈਂਡੀਡੇਟ ਹੈ। ਦੂਸਰੀ ਗੱਲ, ਖਾਲਿਸਤਾਨ ਤੇ ਖਾਲਸਾ ਰਾਜ, ਇਹਨਾਂ ਦੋਨਾਂ ਦਾ ਕਨਸੈਪਟ ਕੀ ਹੈ, ਇਹਦੇ ਤੇ ਵੀ ਆਪਾਂ ਥੋੜੀ ਜਿਹੀ ਗੱਲ ਕਰਾਂਗੇ। ਹੁਣ ਖਾਲਸਾ ਰਾਜ, ਖਾਲਿਸਤਾਨ ਤੋਂ ਖਾਲਸਾ ਰਾਜ ਤੇ ਆਪਾਂ ਆ ਗਏ। ਹੁਣ ਖਾਲਸਾ ਰਾਜ, ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਆਪਾਂ ਸਾਰੇ ਨੂੰ ਪੜ੍ਹਦੇ, ਆਪਾਂ ਉਹਨੂੰ ਹੀ ਖਾਲਸਾ ਰਾਜ ਕਹਿੰਦੇ ਆ। ਬਾਬਾ ਬੰਦਾ ਸਿੰਘ ਬਹਾਦਰ ਦਾ ਉਦੋਂ ਪਹਿਲਾਂ ਰਾਜ ਜਿਹੜਾ ਉਹਨਾਂ ਨੇ ਜਿੰਨਾ ਚਿਰ ਰਾਜ ਭਾਗ ਕੀਤਾ, ਉਹਦਾ ਲੋਕੀ ਬਹੁਤ ਜ਼ਿਕਰ ਘੱਟ ਕਰਦੇ ਆ, ਜਾਂ ਅਸੀਂ ਉਹ ਚੀਜ਼ਾਂ ਪੜ੍ਹੀਆਂ ਨਹੀਂ ਹੈ। ਹੁਣ ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਦੀ ਦਰਬਾਰ ਸਾਹਿਬ ਦੇ ਵਿੱਚ ਹੁੰਦੀ ਚੜ੍ਹਦੀ ਕਲਾ ਦੀ ਅਰਦਾਸ, ਅਕਾਲ ਤਖਤ ਸਾਹਿਬ ਤੇ ਚੜ੍ਹਦੀ ਕਲਾ ਦੀ ਅਰਦਾਸ ਅਕਾਲੀ ਫੂਲਾ ਸਿੰਘ ਨੇ ਕਿਉਂ ਬੰਦ ਕਰਾਈ? ਜੇ ਉਹ ਰਾਜ ਖਾਲਸਾ ਸੀ ਤੇ ਅਰਦਾਸ ਜਿਹੜੀ ਕਰਾਈ ਗਈ ਵੀ ਅੱਜ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਖਜ਼ਾਨੇ ਦੇ ਵਿੱਚੋਂ ਕੋਈ ਰਸਦ ਨਹੀਂ ਪ੍ਰਵਾਨ ਕੀਤੀ ਜਾਊਗੀ ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਚੜ੍ਹਦੀ ਕਲਾ ਦੀ ਅਰਦਾਸ ਅੱਜ ਤੋਂ ਬਾਅਦ ਦਰਬਾਰ ਸਾਹਿਬ ਨਹੀਂ ਕੀਤੀ ਜਾਊਗੀ। ਹੁਣ ਗਲਤੀ ਕੀਤੀ ਸੀ ਮਹਾਰਾਜਾ ਰਣਜੀਤ ਸਿੰਘ ਨੇ, ਜਿਹੜੀ ਅੱਜ ਭਗਵੰਤ ਮਾਨ ਦੀ ਵੀਡੀਓ ਵਾਇਰਲ ਕਰ, ਕੋਈ ਬੰਦਾ ਹੈ ਜਿਹੜਾ ਇਹ ਕਹਿ ਸਕਦਾ ਹੋਵੇ ਮੈਂ ਕੋਈ ਜਵਾਨੀ 'ਚ ਗਲਤੀ ਨਹੀਂ ਕੀਤੀ? ਆਪਣੀ ਫੇਲੀਅਰ, ਹਰ ਪੱਖੋਂ ਫੇਲ ਹੋਇਆ ਬੰਦਾ ਜਦੋਂ ਇਹੋ ਜਿਹੇ ਕੰਮ ਕਰਦਾ, ਉਦੋਂ ਸਮਝ ਲਿਆ ਕਰੋ ਉਹਦੀ ਬਿਰਤੀ ਕੀ ਆ। ਹੁਣ ਉਹ ਜਿਹੜੀ ਅਰਦਾਸ, ਅਗਰ ਖਾਲਸਾ ਰਾਜ ਦੀ ਅਰਦਾਸ ਤਾਂ ਨਹੀਂ ਸੀ ਬੰਦ ਕਰਾ ਸਕਦੇ ਅਕਾਲੀ ਫੂਲਾ ਸਿੰਘ, ਇਹ ਇਤਿਹਾਸ ਬੋਲਦਾ, ਮੈਂ ਨਹੀਂ ਕਿਹਾ। ਉਹਦੇ ਵਿੱਚੋਂ ਹੀ ਇੱਕ ਰਾਹ ਨਿਕਲਦਾ। ਅੰਗਰੇਜ਼ਾਂ ਨੇ ਜਿੱਥੇ ਕੰਮ ਕੀਤਾ ਵੀ ਅਕਾਲ ਤਖਤ ਸਾਹਿਬ ਨੂੰ ਆਪਣੇ ਕਾਬੂ 'ਚ ਕਰ ਲਓ, ਸਿੱਖ ਕਾਬੂ 'ਚ ਆ ਗਿਆ, ਰਾਜ ਭਾਗ ਕਾਬੂ 'ਚ ਆ ਗਿਆ। ਅੱਜ ਤੱਕ ਜਿਹੜੀ ਧਿਰ ਦਾ ਅਕਾਲ ਤਖਤ ਸਾਹਿਬ ਤੇ ਕਬਜ਼ਾ, ਕਬਜ਼ਾ ਸ਼ਬਦ ਮੈਨੂੰ ਕਹਿਣਾ ਨਹੀਂ ਚਾਹੀਦਾ, ਮੈਂ ਮਾਫੀ ਮੰਗ ਲਵਾਂ, ਤੇ ਜਿਹਦਾ ਸ਼੍ਰੋਮਣੀ ਕਮੇਟੀ ਤੇ ਕਬਜ਼ਾ, ਸ਼੍ਰੋਮਣੀ ਕਮੇਟੀ ਦਾ ਅਕਾਲ ਤਖਤ ਸਾਹਿਬ ਤੇ ਕਬਜ਼ਾ, ਕਿਉਂਕਿ ਸ਼੍ਰੋਮਣੀ ਕਮੇਟੀ ਜਥੇਦਾਰ ਨਿਯੁਕਤ ਕਰਦੀ ਆ, ਜਦੋਂ ਕਿ ਜਥੇਦਾਰ ਦੀ ਨਿਯੁਕਤੀ ਖਾਲਸਾ ਪੰਥ ਵੱਲੋਂ ਹੋਣੀ ਚਾਹੀਦੀ ਆ। ਇਹ ਕਨਸੈਪਟ ਫਿਰ ਕਿੱਥੇ ਖੜਾ ਸਾਡਾ, ਸਾਨੂੰ ਦੱਸ ਦਿਓ। ਜੇ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਖਾਲਸਾ ਰਾਜ ਸਮਝਦੇ ਹਾਂ, ਤੇ ਫਿਰ ਅਕਾਲੀ ਫੂਲਾ ਸਿੰਘ ਨੇ ਕਿਉਂ ਬੰਦ ਕਰਾਈ ਅਰਦਾਸ ਖਾਲਸਾ ਰਾਜ ਦੀ? ਸੁਹਿਰਦ ਲੋਕ ਇਹਦਾ ਜਵਾਬ ਜ਼ਰੂਰ ਦਿਓ ਕਮੈਂਟਾਂ 'ਚ। ਜੇ ਮੈਂ ਗਲਤ ਹਾਂ ਤੇ ਮੈਨੂੰ ਜ਼ਰੂਰ ਗਲਤ ਕਿਹੋ, ਹੋ ਸਕਦਾ ਮੇਰੀ ਬਿਰਤੀ ਸੋਚਣ ਦੀ ਇੱਥੇ ਤੱਕ ਹੋਵੇ, ਪਰ ਜਿੰਨਾ ਮੈਂ ਪੜ੍ਹਿਆ ਉਹਦੇ ਵਿੱਚ ਇਹੀ ਜ਼ਿਕਰ ਆਉਂਦਾ।
ਉਸ ਤੋਂ ਬਾਅਦ ਅੰਗਰੇਜ਼ਾਂ ਨੇ ਸਰਦਾਰ ਰੂਪ ਸਿੰਘ ਸਰਬਰਾਹ ਲਾ ਕੇ ਕਿਵੇਂ ਮਹੰਤਾਂ ਨੂੰ ਦੁਬਾਰਾ ਡੇਰਿਆਂ 'ਚ ਵਾੜਿਆ। ਫਿਰ ਇਹ ਚਲੋ ਲੰਬੀ ਚੌੜੀ ਗੱਲ, ਆਪਾਂ ਇਹਦੇ ਤੇ ਨਾ ਜਾਈਏ। ਅੱਜ ਆਪਾਂ ਗੱਲ ਰੱਖੀਏ ਨਸ਼ੇ ਤੇ, ਤੇ ਸਨੀ ਦੀ ਚੋਣ ਤੇ, ਚੋਣ ਲੜਨ ਤੇ ਸਾਨੂੰ ਉਹਦੀ ਮਦਦ ਕਰਨੀ ਚਾਹੀਦੀ ਹੈ। ਮੈਂ ਉਹਦੀ ਸਪੋਰਟ ਕਰਦਾ ਹਾਂ। ਤਰਨਤਾਰਨ ਦੇ ਲੋਕਾਂ ਨੂੰ ਇੱਕ ਵਾਰ ਫਿਰ ਬੀਬੀ ਖਾਲੜਾ ਸਾਹਿਬ ਵੱਲ ਦੇਖ ਲੈਣਾ ਚਾਹੀਦਾ, ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਉਹਨਾਂ ਵੱਲ ਦੇਖ ਲੈਣਾ ਚਾਹੀਦਾ। ਜਿੰਨੇ ਪਰਿਵਾਰ ਭਾਈ ਜਸਵੰਤ ਸਿੰਘ ਖਾਲੜਾ ਜੀ ਨੇ ਔਨ ਰਿਕਾਰਡ ਲੈ ਕੇ ਆਂਦੇ ਸੀ ਰਿਕਾਰਡ ਤੇ, ਉਹੋ ਹੀ ਪਰਿਵਾਰ ਤਹੱਈਆ ਕਰ ਲੈਣ ਤੇ ਸੰਦੀਪ ਸਿੰਘ ਜਿੱਤਦਾ। ਸਿਆਸਤ ਕੁਝ ਹੋਰ ਆ, ਪਰ ਇਸ ਵੇਲੇ ਉਹਦਾ ਕਰਜ਼ਾ ਲਾਹੁਣ ਦਾ ਟਾਈਮ ਆ, ਕਿਉਂਕਿ ਉਸ ਇਲਾਕੇ ਵਿੱਚ ਤਸ਼ੱਦਦ ਬਹੁਤ ਜ਼ਿਆਦਾ ਹੋਇਆ। ਹੁਣ ਜਿਹੜੀ ਵੀਡੀਓ ਵਾਇਰਲ ਹੋਈ ਆ, ਉਹਦੇ ਤੇ ਤੁਹਾਨੂੰ ਮੈਂ ਕਮੈਂਟ ਦਿੱਤਾ ਵੀ ਜਿਹੜਾ ਬੰਦਾ ਖੁਦ ਆਪਦੇ ਮੂੰਹੋਂ ਇਹੋ ਜਿਹੀਆਂ ਗੱਲਾਂ ਕਹਿੰਦਾ ਹੋਵੇ, ਇੱਥੇ ਤਲਵੰਡੀ ਭਾਈ ਅੱਜ ਉਹਨੇ ਜਿਹੜੀਆਂ ਗੱਲਾਂ ਦੋ ਕੀਤੀਆਂ ਵੀ ਮੇਰੇ ਕੋਲੇ ਇਹੋ ਜਿਹੀਆਂ ਫੋਟੋ ਪਈਆਂ ਵੀ ਜਿਹੜਾ ਉਹ ਪਿਸ਼ਾਬ ਕਰੀ ਜਾਂਦਾ ਜੀ, ਯਾਰ ਫਿਰ ਤੂੰ ਕਾਹਦਾ ਸਿੱਖ ਆ? ਤੂੰ ਤਾਂ ਮਰਿਆ ਹੋਇਆ ਬੰਦਾ, ਜੇ ਤੇਰੇ ਸਾਹਮਣੇ ਐਡੀ ਵੱਡੀ ਅਵਗਿਆ ਕੀਤੀ ਤੇ ਤੂੰ ਚੁੱਪ ਰਿਹਾ। ਇਹੀ ਲੋਕ ਜਿਹੜੇ ਇਹਨੇ ਜਿਨ੍ਹਾਂ ਤੋਂ ਇੱਥੇ ਪੈਸੇ ਲੈਣੇ ਸੀ, ਉਹਨਾਂ ਨੂੰ 2-2 3-3 ਮਹੀਨੇ ਫਿਰ ਥੋੜੇ ਬਹੁਤੇ ਪੈਸੇ ਪਾ ਕੇ ਫਿਰ ਉਹੀ ਫਰੋਡੀਆਂ, ਫਿਰ ਉਹਨਾਂ ਨੂੰ ਇਹੀ ਡਰਾਵੇ ਦਿੱਤੇ ਵੀ ਤੁਹਾਡੀਆਂ ਮੈਂ ਇਹੋ ਜਿਹੀਆਂ ਵੀਡੀਓ ਬਣਾ ਕੇ ਸਮਾਜ 'ਚ ਸੁੱਟ ਦੂੰਗਾ, ਤੁਸੀਂ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਾ। ਅਗਲੇ ਡਰ ਗਏ। ਤੇ ਇਹ ਜਿਹੜੀ ਵੀਡੀਓ ਹੈਗੀ ਆ, ਕੋਈ ਸ਼ੇਅਰ ਕਰਦਾ ਐਵੇਂ ਗਲਤੀ ਨਾਲ ਕਿਤੇ ਸਾਈਬਰ ਕ੍ਰਾਈਮ ਦੇ ਵਿੱਚ ਇਨਵੋਲਵ ਨਾ ਹੋ ਜਿਓ। ਇਹ ਤਮਾਸ਼ਾ ਬਣ ਕੇ, ਕਈ ਵਾਰੀ ਤਮਾਸ਼ਬੀਨ ਬਣ ਕੇ ਵੇਖੀ ਚੀਜ਼ ਵੀ ਬਹੁਤ ਮਹਿੰਗੀ ਪੈ ਜਾਂਦੀ ਆ। ਠੀਕ ਹੈ, ਮੈਂ ਕੋਈ ਇਹ ਨਹੀਂ ਕਿ ਭਗਵੰਤ ਮਾਨ ਦਾ ਮੈਂ ਸਪੋਰਟ ਕਰਕੇ ਜਾਂ ਸਪੋਰਟਰ ਕਰਕੇ ਕਹਿਣਾ ਜਾਂ ਮੈਂ ਉਹਦੀ ਸਪੋਰਟ ਕਰਦਾ, ਨਹੀਂ, ਮੈਂ ਚੰਗੇ ਇਨਸਾਨ ਦੀ ਸਪੋਰਟ ਕਰਦਾ। ਇਸ ਵੇਲੇ ਮੈਂ ਤੁਹਾਨੂੰ ਕਿਹਾ ਵੀ ਮੈਂ ਸਨੀ ਦੀ ਸਪੋਰਟ ਕਰਦਾ। ਸਿਆਸਤ ਵਿੱਚ ਜਿਹੜਾ ਚੰਗਾ ਬੰਦਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਉਹਦੀ ਸਪੋਰਟ ਕਰੋ, ਕਿਉਂਕਿ ਸਾਨੂੰ ਫਿਰ ਧਰਮ ਤੇ ਸਿਆਸਤ ਦੇ ਵਿੱਚ ਉਲਝਾਇਆ ਜਾਂਦਾ ਹੈ। ਜਿਹੜੇ ਲੋਕ ਸੰਤ ਜਰਨੈਲ ਸਿੰਘ ਦੀ ਪੱਗ ਲੈ ਕੇ ਚੱਲੇ ਹੋਏ ਨੇ ਸਿਆਸਤ ਵਿੱਚ, ਸੰਤ ਜਰਨੈਲ ਸਿੰਘ ਇੱਕ ਗੱਲ ਕਹਿੰਦੇ ਹੁੰਦੇ ਸੀ, ਉਹਨਾਂ ਦੀਆਂ ਸਪੀਚਾਂ ਪਈਆਂ, ਸੁਣ ਲਿਓ, ਸਿਆਸੀ ਬੰਦਾ ਕਦੇ ਧਰਮੀ ਨਹੀਂ ਹੋ ਸਕਦਾ, ਸਿਆਸੀ ਬੰਦਾ ਕਦੇ ਧਾਰਮਿਕ ਧਰਮੀ ਨਹੀਂ ਹੋ ਸਕਦਾ, ਧਰਮੀ ਜਾਂ ਧਾਰਮਿਕ ਬੰਦਾ ਕਦੇ ਸਿਆਸੀ ਹੋ ਹੀ ਨਹੀਂ ਸਕਦਾ। ਇਹ 36 ਦਾ ਅੰਕੜਾ ਹੈ। ਜੇ ਧਰਮ ਦਾ ਵਾਸਤਾ ਪਾ ਕੇ ਸਿਆਸਤ ਦੀ ਖੇਡ ਖੇਡਦਾ ਤੇ ਸਮਝ ਲਿਓ ਤੁਹਾਡੇ ਵਾਸਤੇ ਆਉਣ ਵਾਲਾ ਸਮਾਂ ਤੁਹਾਡੇ ਧਰਮ ਵਾਸਤੇ ਵੀ ਉਨਾ ਹੀ ਮਾੜਾ ਤੇ ਤੁਹਾਡੀ ਸਿਆਸਤ ਵਾਸਤੇ ਵੀ ਉਨਾ ਹੀ ਮਾੜਾ। ਮਿਸਾਲ ਵਜੋਂ ਸ਼੍ਰੋਮਣੀ ਕਮੇਟੀ ਤੁਹਾਡੇ ਸਾਹਮਣੇ ਪਈ ਆ, ਅਕਾਲੀ ਦਲ ਦੀ ਸਿਆਸਤ ਤੁਹਾਡੇ ਸਾਹਮਣੇ ਪਈ ਆ।
ਜੇ ਅਸੀਂ ਕਰੈਕਟਰ ਦੀ ਗੱਲ ਕਰੀਏ, ਮੈਂ ਅੱਗੇ ਕਹਿ ਕੇ ਹਟਿਆ, ਕਿਹੜਾ ਬੰਦਾ ਜਿਹਨੇ ਕੋਈ ਗਲਤੀ ਨਹੀਂ ਕੀਤੀ? ਇੱਥੇ ਬੇਅਦਬੀ ਹੁੰਦੀ ਹੈ ਬਠਿੰਡੇ, ਇੱਕ ਲੇਡੀਜ਼ ਨੇ ਕੀਤੀ ਸੀ, ਉਹਦੇ ਘਰ ਦੀ ਤਲਾਸ਼ੀ ਲਈ ਜਾਂਦੀ ਹੈ, ਉੱਥੋਂ ਕੰਡਮ ਮਿਲਦੇ ਆ ਔਰ ਪੁੱਛਗਿੱਛ ਹੁੰਦੀ ਹੈ। ਜਿਹੜੇ ਜਥੇਦਾਰਾਂ ਦਾ ਉਹ ਲੇਡੀਜ਼ ਨੇ ਨਾਂ ਲਿਆ ਸੀ ਨਾ, ਦੁਖੀ ਹੋ ਕੇ ਬੇਅਦਬੀ ਕੀਤੀ ਸੀ ਉਹਨੇ, ਇਹ ਗੱਲਾਂ ਨੱਪ ਲਈਆਂ ਗਈਆਂ। ਪਹਿਲਾਂ ਇੱਕ ਉਹਨੂੰ ਬਲੈਕਮੇਲ ਕਰਦਾ ਰਿਹਾ, ਬਾਅਦ 'ਚ ਦੋ ਹੋ ਗਏ, ਤਿੰਨ ਹੋ ਗਏ। ਉੱਥੋਂ ਚੱਲਿਆ ਸੇਕ। ਗੁਰਦੁਆਰਾ ਗੁਰੂ ਕੀ ਢਾਬ ਜਿਹੜਾ ਇਤਿਹਾਸਕ ਖੂਹ ਆ, ਜੋ ਕੁਝ ਉਹਦੇ ਵਿੱਚੋਂ ਮਿਲਿਆ ਉਹ ਸਭ ਸੋਸ਼ਲ ਮੀਡੀਆ ਤੇ ਪਿਆ। ਇੱਥੇ ਧਾਰਮਿਕ ਬੰਦੇ ਇੱਥੋਂ ਤੱਕ ਗਰਕੇ ਹੋਏ ਆ, ਪ੍ਰੂਫ ਸਾਹਮਣੇ ਪਏ ਆ। ਜਿਹੜੇ ਧਰਮ ਦਾ ਹੋਕਾ ਦੇਣ ਵਾਲੇ ਲੋਕ, ਕਿਹਦੀ ਗੱਲ ਕਰੋਗੇ? ਪਰ ਜ਼ਿੰਦਗੀ 'ਚ ਇਹ ਦੇਖ ਲਿਓ, ਕਿਸੇ ਦੀ ਪੱਗ ਉਛਾਲੋਗੇ ਤੇ ਆਪਦਾ ਹੋ ਸਕਦਾ ਵੀ ਸਿਰ ਹੀ ਖਿੱਲਰ ਜੇ। ਸਿਰ ਖਿੱਲਣ ਦਾ ਇਹ ਨਹੀਂ ਮਤਲਬ ਵੀ ਤੁਹਾਡਾ ਕੋਈ ਸਿਰ ਫੇਹ ਦੂ, ਵੀ ਤੁਹਾਡੇ ਜੁੰਡੇ ਖਿੱਲਰ ਜਾਣਗੇ, ਤੁਸੀਂ ਕਮਲੇ ਟਾਈਪ ਹੋ ਜਾਓਗੇ, ਤੁਹਾਡਾ ਪਤਾ ਨਹੀਂ ਕੀ ਕੁਝ ਖਿੱਲਰ ਜੂ। ਇਸ ਕਰਕੇ ਦੋਸਤੋ, ਛੇਤੀ ਕਿਸੇ ਦੇ ਮਗਰ ਨਾ ਲੱਗਿਆ ਕਰੋ, ਥੋੜਾ ਜਿਹਾ ਇਹਨੂੰ ਯੂਜ਼ ਕਰ ਲਿਆ ਕਰੋ। ਇੱਥੇ ਬੜਾ ਕੁਝ ਹੋਣਾ, ਬੜਾ ਕੁਝ ਹੋਈ ਜਾਂਦਾ। ਹੁਣ ਮੈਂ ਇੱਕ ਵੀਡੀਓ, ਇਹ ਭਰਮ ਫੈਲਾਏ ਕਿਵੇਂ ਜਾਂਦੇ ਆ। ਇੱਕ ਵੀਰ ਸੋਸ਼ਲ ਮੀਡੀਆ ਤੇ ਸੂਬਾ ਸਿੰਘ ਵਾਲੇ ਕਾਂਡ ਦੇ ਵਿੱਚ ਕਾਫੀ ਉਹਦੀਆਂ ਵੀਡੀਓ ਆਈਆਂ, ਪਰ ਇੱਕ ਵੀਡੀਓ ਦੇ ਵਿੱਚ ਉਹਨੇ ਵੀ ਇਹੋ ਜਿਹੀ ਗੱਲ ਕਹੀ ਜਿਹੜੀ ਨਾ ਗਲੇ ਉਤਰਦੀ। ਲੱਖ ਸੁਮੇਧ ਸਿੰਘ ਸੈਣੀ ਤੇ ਦੋਸ਼ ਲੱਗ ਸਕਦੇ ਆ, ਲਾਓ ਜਿੰਨੇ ਮਰਜ਼ੀ ਲਾਓ, ਪਰ ਜਿਹੜੀ ਉਹਨੇ ਬੰਦੇ ਨੇ ਗੱਲ ਕਹੀ, ਇਹ ਗੱਲ ਦਾ ਇੱਕ ਵੀ ਸਬੂਤ ਉਹ ਬੰਦਾ ਮੈਨੂੰ ਦੇ ਦੇਵੇ, ਮੈਂ ਕਹਿੰਦਾ ਵੀ ਜੋ ਸਜ਼ਾ ਉਹ ਬੰਦਾ ਕਹੂਗਾ ਮੈਂ ਭੁਗਤੂੰਗਾ। ਉਹ ਕਹਿੰਦਾ ਵੀ ਸੁਮੇਧ ਸਿੰਘ ਸੈਣੀ ਜਦੋਂ ਟ੍ਰੇਨਿੰਗ ਕਰਾਉਂਦਾ ਸੀ ਪੁਲਿਸ ਮੁਲਾਜ਼ਮਾਂ ਨੂੰ, ਪਹਿਲਾਂ ਟ੍ਰੇਨਿੰਗ ਸ਼ਬਦ ਉਹਨੇ ਵਰਤਿਆ, ਜਦੋਂ ਕਿ ਸੁਮੇਧ ਸਿੰਘ ਸੈਣੀ ਕਦੇ ਵੀ ਕਿਸੇ ਟ੍ਰੇਨਿੰਗ ਸੈਂਟਰ 'ਚ ਰਿਹਾ ਹੀ ਨਹੀਂ। ਉਹਦੀ ਪਹਿਲੀ ਪੋਸਟਿੰਗ ਬਤੌਰ ASP ਜੀਰਾ, ਉਦੋਂ ਬਾਅਦ ਉਹ SSP ਲੱਗਣ ਲੱਗ ਗਿਆ। ਕਿਸੇ ਟ੍ਰੇਨਿੰਗ ਸੈਂਟਰ ਦੇ ਵਿੱਚ ਉਹ ਅੱਜ ਤੱਕ ਰਿਹਾ ਹੀ ਨਹੀਂ DGP ਲੱਗਣ ਤੱਕ। ਉਹ ਕਹਿੰਦਾ ਵੀ ਟ੍ਰੇਨਿੰਗ ਸੈਂਟਰ ਦੇ ਵਿੱਚ ਜਦੋਂ ਮੁੰਡਿਆਂ ਨੂੰ ਕੋਰਸ ਕਰਾਉਂਦਾ ਸੀ ਤੇ ਗੁਰੂ ਗ੍ਰੰਥ ਸਾਹਿਬ ਉੱਥੇ ਵਿੱਚ ਮੰਗਾਉਂਦਾ ਸੀ ਤੇ ਗੁਰੂ ਗ੍ਰੰਥ ਸਾਹਿਬ ਨੂੰ ਠੁੱਡੇ ਮਾਰਦਾ ਸੀ। ਬੇਅਦਬੀ ਹੋਈ ਆ ਬਹਿਬਲ ਬਰਗਾੜੀ, ਅਸੀਂ ਨੌਕਰੀਆਂ ਛੱਡੀਆਂ, ਅਸੀਂ ਪੁਲਿਸ ਵਾਲੇ ਹੀ ਆ। ਤੇ ਵਰਦੀ 'ਚ ਕੋਈ ਐਡੇ ਮਾੜੇ ਲੋਕ ਨਹੀਂ ਬੈਠੇ। ਬੇਅੰਤ ਸਿੰਘ ਕਾਂਡ, ਸਾਰੇ ਪੁਲਿਸ ਮੁਲਾਜ਼ਮ ਹੈ, ਕੱਢ ਦਿਓ ਆਪਦੀ ਹਿਸਟਰੀ 'ਚੋਂ। ਇੰਦਰਾ ਗਾਂਧੀ ਕਾਂਡ ਪੁਲਿਸ ਵਾਲੇ ਆ, ਕੱਢ ਦਿਓ ਆਪਦੀ ਹਿਸਟਰੀ 'ਚੋਂ। ਗੋਬਿੰਦ ਰਾਮ ਦਾ ਕਾਂਡ ਕੱਢ ਦਿਓ ਆਪਦੀ ਹਿਸਟਰੀ 'ਚੋਂ। ਦੱਸ ਦਿਓ ਵੀ ਤੁਹਾਡੇ ਕੋਲੇ ਬਚਦਾ ਕੀ ਆ।
ਕਮਾਲ ਦੀ ਗੱਲ ਯਾਰ, ਹਰ ਇੱਕ ਥਾਂ ਤੇ ਬੰਦੇ ਮਾੜੇ ਚੰਗੇ ਹਰੇਕ ਥਾਂ ਤੇ ਹੁੰਦੇ ਆ। ਸਮਾਜ 'ਚ ਨਹੀਂ ਕਿ ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ, ਧਰਮ ਦਾ ਬਾਣਾ ਪਾਏ ਵਾਲਿਆਂ ਦੇ ਕੰਡਮ ਫੜੇ ਗਏ, ਦਬਾਈਆਂ ਗਈਆਂ ਗੱਲਾਂ। ਜਥੇਦਾਰ ਗੁਰਬਚਨ ਸਿੰਘ ਰਾਜਪੁਰੇ ਕਿਸੇ ਹੋਟਲ 'ਚ ਫੜਿਆ ਜਾਂਦਾ, ਇਦੂੰ ਵੱਡਾ ਕੋਈ ਨਿਮਾਣਾ ਕਾਲਖ ਤਾਂ ਨਹੀਂ ਲੱਗ ਸਕਦੀ। ਉਹਦਾ ਧਰਮ ਦਾ ਮਖੌਟਾ ਪਾਏ ਹੋਏ ਲੋਕ ਆ। ਗਿਆਨੀ ਗੁਰਮੁਖ ਸਿੰਘ ਦਮਦਮਾ ਸਾਹਿਬ ਦਾ ਤਖਤ ਦਾ ਜਥੇਦਾਰ ਗਵਾਹੀ ਦੇ ਕੇ ਮੁੱਕਰਿਆ। ਕਰੋ ਸਵਾਲ ਜਿੱਥੇ ਕਰਨੇ ਆ ਕਰੋ। ਆ ਹੁਣ ਉਹਦੀ ਉਹ ਭਰਾ ਸਾਡੇ ਦੀ ਮਾੜੀ ਜਿਹੀ ਸੁਣ ਲਿਓ, ਫਿਰ ਆਪਾਂ ਅੱਗੇ ਚੱਲਦੇ ਹਾਂ।
ਗੁਰੂ ਗ੍ਰੰਥ ਸਾਹਿਬ ਦਾ ਸਰੂਪ ਮੰਗਾ ਕੇ ਸਿਪਾਹੀ ਟ੍ਰੇਨਿੰਗ ਜਿਹੜੇ ਲੈਂਦੇ ਸੀ, ਟ੍ਰੇਨਿੰਗ ਲੈਂਦੇ ਸੀ, ਉੱਥੇ ਠੁੱਡ ਮਾਰ ਕੇ ਵਿਖਾਇਆ ਜਾਂਦਾ ਸੀ ਗੁਰੂ ਗ੍ਰੰਥ ਸਾਹਿਬ ਨੂੰ। ਇਹਦੇ 'ਚ ਕੋਈ ਸ਼ੱਕ ਨਹੀਂ ਜੀ। ਇਸ ਮੇਰੀ ਗੱਲ ਦਾ ਕੋਈ ਖੰਡਨ ਕਰੂਗਾ?
ਇਹ ਸਮੇਧ ਸੈਣੀ।
ਸਮੇਧ ਸੈਣੀ।
ਟ੍ਰੇਨਿੰਗ ਵਾਲੇ ਜਿਹੜੇ
ਟ੍ਰੇਨਿੰਗ ਵਾਲਿਆਂ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਠੁੱਡ ਮਾਰ ਕੇ ਵਿਖਾਉਂਦਾ ਸੀ। ਤੁਹਾਡਾ ਕੀ ਖਿਆਲ ਆ? ਸਿੱਖਾਂ ਦੇ ਘਰਾਂ 'ਚ ਜੰਮਣ ਵਾਲੇ ਦਲਜੀਤ ਸਿੰਘ, ਬਲਜੀਤ ਸਿੰਘ, ਬਲਵਿੰਦਰ ਸਿੰਘ, ਗੁਰਨਾਮ ਸਿੰਘ, ਉਹ ਐਵੇਂ ਥੋੜਾ ਗੁਰੂ ਘਰ ਤੋਂ ਮੁਨਕਰ ਹੋ ਗਏ ਆ। ਇਹ ਜਾਂਦਾ ਕਿਹਨਾਂ ਵਾ? ਗੁਰੂ ਗ੍ਰੰਥ ਸਾਹਿਬ ਚੁੱਭਦਾ ਕਿਹਨਾਂ ਨੂੰ ਆ? ਹਿੰਦੁਸਤਾਨ ਦੇ
ਤੁਸੀਂ ਹੁਣ ਦੇਖੋ, ਇਹ ਕਹਿੰਦਾ ਵੀ ਜਿਹੜੇ ਜਸਵਿੰਦਰ ਸਿੰਘ, ਸੁਖਦੇਵ ਸਿੰਘ ਐਵੇਂ ਥੋੜੀ ਮੁਨਕਰ ਹੋਏ ਆ, ਤੇ ਬਲਵੰਤ ਸਿੰਘ ਰਾਜੋਆਣਾ ਉਹੀ ਵਰਦੀ ਪਾਉਂਦਾ ਸੀ, ਉਹੀ ਡਿਊਟੀ ਕਰਦਾ ਸੀ। ਦਿਲਾਵਰ ਸਿੰਘ ਉਹੀ ਵਰਦੀ ਪਾਉਂਦਾ ਸੀ, ਉਹੀ ਡਿਊਟੀ ਕਰਦਾ ਸੀ। ਬੇਅੰਤ ਸਿੰਘ, ਸਤਵੰਤ ਸਿੰਘ ਉਹੀ ਡਿਊਟੀ ਕਰਦੇ ਸੀ। ਰਬੇਰੋ ਕਾਂਡ ਵਾਲੇ ਜਿੰਨੇ ਮੁਲਾਜ਼ਮ ਉਹੀ ਡਿਊਟੀ ਕਰਦੇ ਸੀ, ਪੁਲਿਸ ਮੁਲਾਜ਼ਮ ਹੀ ਸੀ। ਮੈਂ ਤੁਹਾਡੇ ਸਾਹਮਣੇ ਬੈਠਾ, ਅਸੀਂ ਦੋ ਜਣੇ ਤੇ ਸਤਨਾਮ ਸਿੰਘ ਮਾਨਕ ਜਿਹੜਾ 19 ਪੁਲਿਸ ਮੁਕਾਬਲਿਆਂ ਦੇ ਵਿੱਚ ਗਵਾਹ, ਉਹ ਵੀ ਪੁਲਿਸ ਮੁਲਾਜ਼ਮ ਸੀ, ਡਿਊਟੀ ਕਰਦਾ ਸੀ, ਵਰਦੀ ਉਹਦੇ ਪਾਈ ਸੀ। ਭਾਈ ਅਮਰਜੀਤ ਸਿੰਘ ਖੇਮਕਰਨ ਤੇ ਭਾਈ ਮੈਂ ਨਾਂ ਉਹਨਾਂ ਦਾ ਭੁੱਲ ਗਿਆ, ਭੂਰੇ ਕੋਨੇ, ਸੰਤਾਂ ਦੇ ਨਾਲ ਸ਼ਹੀਦ ਹੋਏ ਆ, ਦੋਨੇ ਹੌਲਦਾਰ ਸੀ ਪੰਜਾਬ ਪੁਲਿਸ ਦੇ 1984 ਚ। ਲਾਭ ਸਿੰਘ ਉਹ ਵਰਦੀ ਚੋਂ ਨਿਕਲ ਕੇ ਆਇਆ। ਯਾਰ ਕਿਹੜੀਆਂ ਗੱਲਾਂ ਕਰੀ ਜਾਂਦੇ ਤੁਸੀਂ ਯਾਰ? ਉਹ ਕਿਹੜਾ ਸਿੱਖ ਦਾ ਪੁੱਤ ਇਹ ਚੀਜ਼ ਅੱਗੇ ਦੇਖ ਕੇ ਜਰ ਲੂਗਾ? ਇੰਨੇ ਨਹੀਂ ਅਜੇ ਮਰੇ ਲੋਕ। ਮੈਂ ਤੁਹਾਨੂੰ ਕਿੰਨੀਆਂ ਮਿਸਾਲਾਂ ਦੇ ਦਿੱਤੀਆਂ। ਹੁਣ ਜੇ ਆਪਾਂ ਮੁਹੰਮਦ ਮੁਸਤਫੇ ਦੀ ਗੱਲ ਕੀਤੀ, ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਪਹਿਲਾਂ ਸਰੂਪ ਕਿਤੇ ਆਏ ਪਿਆ ਹੀ ਕਿੱਥੋਂ ਮੰਗਾ ਲਿਆ?
ਉੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਮੰਗਾ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਮੰਗਾ ਕੇ ਟ੍ਰੇਨਿੰਗ ਜਿਹੜੇ ਲੈਂਦੇ ਸੀ, ਜਿਹੜੇ ਅਫਸਰ ਟ੍ਰੇਨਿੰਗ ਲੈਂਦੇ ਸੀ, ਉੱਥੇ ਠੁੱਡ ਮਾਰ ਕੇ ਵਿਖਾਇਆ ਜਾਂਦਾ ਸੀ ਗੁਰੂ ਗ੍ਰੰਥ ਸਾਹਿਬ ਨੂੰ।
ਹਲੋ, ਪਹਿਲੀ ਗੱਲ ਵੀ ਅੱਜ ਤੱਕ ਦਾ ਭਰਾਵਾ ਮੈਂ ਤੈਨੂੰ ਚੈਲੰਜ ਕਰਤਾ, ਕਿਤੇ ਰਿਕਾਰਡ ਕੱਢ ਕੇ ਦਿਖਾ ਦੇ ਵੀ ਸੁਮੇਧ ਸਿੰਘ ਸੈਣੀ ਕਿਹੜੇ ਟ੍ਰੇਨਿੰਗ ਸੈਂਟਰ 'ਚ ਰਿਹਾ। ਨੰਬਰ 2, ਸਾਡੇ ਹਰੇਕ ਵਿੰਗ 'ਚ ਗੁਰੂ ਘਰ ਹੈ, ਪੁਲਿਸ ਲਾਈਨਾਂ 'ਚ ਵੀ ਆ, ਜਿੱਥੇ ਟ੍ਰੇਨਿੰਗ ਸੈਂਟਰ ਹੈ ਉੱਥੇ ਵੀ ਗੁਰਦੁਆਰਾ ਸਾਹਿਬ ਨੇ ਬਕਾਇਦਾ, ਉੱਥੇ ਪਾਠੀ ਹੈ ਜਿਹੜੇ ਪੁਲਿਸ ਮੁਲਾਜ਼ਮੀ ਹੈ ਮੁੰਡੇ, ਔਰ ਪੱਕੇ ਸੱਚੇ ਸੁੱਚੇ ਇਨਸਾਨ, ਆਪਦੇ ਧਰਮ ਨੂੰ ਪਿਆਰ ਕਰਨ ਵਾਲੇ। ਅਸੀਂ ਗੁਰੂ ਗ੍ਰੰਥ ਸਾਹਿਬ ਦੇ ਖਿਲਰੇ ਹੋਏ ਅੰਗ ਗਲੀਆਂ 'ਚੋਂ ਚੱਕੇ ਤੇ ਅਸੀਂ ਆ ਬੈਠੇ ਆ, ਨੌਕਰੀ ਨੂੰ ਲੱਤ ਮਾਰੀ, ਉਹ ਆਪਦੇ ਗੁਰੂ ਤੋਂ ਉੱਤੇ ਕੁਛ ਨਹੀਂ। ਕੁਫਰ ਤੋਲਣ ਲੱਗੇ ਯਾਰ, ਕੁਛ ਸੋਚ ਲਿਆ ਕਰੋ।
ਠੀਕ ਆ, ਉਹਨੇ ਜੋ ਕੀਤਾ ਸਭ ਦੇ ਸਾਹਮਣੇ ਆ। ਹੁਣ ਮੈਂ ਤੁਹਾਨੂੰ ਹੁਣ ਦੋ ਖਾੜਕੂਆਂ ਦਾ ਅੱਜ ਜ਼ਿਕਰ ਕਰ ਦੇਣਾ। ਨਿਸ਼ਾਨ ਸਿੰਘ ਮਖੂ ਦਾ ਵੀ ਆਪਾਂ ਉਹਦੇ ਜ਼ਿਕਰ ਕੀਤਾ ਸੀ ਤੇ ਯਾਦਵਿੰਦਰ ਸਿੰਘ ਯਾਦੂ ਪੀਰ ਮੁਹੰਮਦ, ਉਹਦਾ ਵੀ ਆਪਾਂ ਜ਼ਿਕਰ ਅੱਜ ਕਰ ਦਿੰਦੇ ਹਾਂ। ਇੱਕ ਪੁਲਿਸ ਮੁਲਾਜ਼ਮ ਹੈੱਡ ਕਾਂਸਟੇਬਲ ਦੀ ਲੜਕੀ 13 ਸਾਲਾਂ ਦੀ ਸਕੂਲੋਂ ਪੜ੍ਹ ਕੇ ਆਈ ਤੇ ਯਾਦੂ ਨੇ ਉਹ ਕੁੜੀ ਦਾ ਰੇਪ ਕੀਤਾ। ਮੈਂ ਨਾਂ ਨਹੀਂ ਲਊਂਗਾ, ਕਿਤੇ ਕੌਮ ਇਕੱਠੀ ਹੋ ਜਾਏ ਮੈਂ ਨਾਮ ਵੀ ਦੱਸ ਦੂੰ, ਐਡਰੈਸ ਵੀ ਦੱਸ ਦੂੰ, ਸਾਰਾ ਕੁਝ ਦੱਸ ਦੂੰਗਾ। ਬਹੁਤ ਕੁਝ ਹੋਇਆ, ਚੁੱਪ ਰਹੋ। ਠੀਕ ਹੈ, ਜ਼ਿਆਦਤੀਆਂ ਦੋਨਾਂ ਪੱਖਾਂ ਤੋਂ ਹੋਈਆਂ ਜਿੱਥੇ ਹੋਈਆਂ। ਜੇ ਮੁਹੰਮਦ ਮੁਸਤਫੇ ਨੇ ਪਾਪ ਕੀਤਾ, ਲਲਕਾਰ ਕੇ ਕਿਹਾ ਵੀ ਇਹਨੇ ਕੀਤਾ। ਇਹ ਗੱਲਾਂ ਨਹੀਂ ਹੁੰਦੀਆਂ ਕਿ ਹਰ ਮਰੀ ਜ਼ਮੀਰ ਵਾਲਾ ਨਹੀਂ ਤੁਰਿਆ ਫਿਰਦਾ ਹਰੇਕ ਮਹਿਕਮੇ 'ਚ। ਹਾਂ, ਕਰਪਸ਼ਨ ਦੇ ਵਿੱਚ 15ਵੇਂ ਨੰਬਰ ਤੇ ਪੁਲਿਸ ਮਹਿਕਮਾ ਆਉਂਦਾ, ਉਦੋਂ ਪਹਿਲਾਂ 14 ਮਹਿਕਮੇ ਆ। ਅਗਲੀ ਵੀਡੀਓ 'ਚ ਤੁਹਾਨੂੰ ਮੈਂ ਕਲੀਅਰ ਕਰ ਦੂੰ। 1000 ਕਰੋੜ ਤੋਂ ਉੱਪਰ ਸਿੰਚਾਈ ਘੁਟਾਲਾ ਹੈ। ਪੀਐਨ ਤੋਂ ਲੈ ਕੇ ਡਾਇਰੈਕਟਰ ਤੱਕ ਤੇ ਮਿਨਿਸਟਰ ਤੱਕ ਸਸਪੈਂਡ ਨਹੀਂ ਕੋਈ ਕੀਤਾ ਅਗਲਿਆਂ ਨੇ। ਉਹਦਾ ਕਾਰਨ ਕੀ ਹੁੰਦਾ? ਮੰਨ ਲਓ ਚਾਰ ਬੰਦੇ ਕਿਸੇ ਹਾਤੇ ਤੇ ਬਹਿ ਕੇ ਸ਼ਰਾਬ ਪੀ ਰਹੇ ਆ, ਤਿੰਨ ਸਿਵਲ 'ਚ, ਇੱਕ ਵਰਦੀ 'ਚ। ਤਿੰਨ ਸਿਵਲ 'ਚ ਆ, ਕੋਈ ਬੈਂਕ ਦਾ ਵੀ ਹੋ ਸਕਦਾ, ਕੋਈ ਟੀਚਰ ਵੀ ਹੋ ਸਕਦਾ, ਕੋਈ ਹੋਰ ਵੀ ਹੋ ਸਕਦਾ, ਕਿਉਂਕਿ ਉਹਨਾਂ ਦਾ ਪਹਿਰਾਵਾ ਇੱਕੋ ਆ। ਵਰਦੀ ਵਾਲਾ ਪੀ ਰਿਹਾ, ਮਿੰਟ 'ਚ ਸਾਹਮਣੇ ਅੱਖਾਂ ਦੇ ਰੜਕ ਜਾਣਾ ਵੀ ਆ ਵਰਦੀ ਵਾਲਾ। ਪਰ ਮੈਂ ਕਹਿੰਦਾ ਵੀ ਕੋਈ ਗੱਲ ਕਰਨ ਤੋਂ ਪਹਿਲਾਂ ਯਾਰ ਦੋ ਵਾਰੀ ਸੋਚ ਲਿਆ ਕਰੋ ਵੀ ਅਸੀਂ ਗੱਲ ਇਹ ਕਹਿ ਕੀ ਰਹੇ ਹਾਂ, ਇਹ ਗੱਲ ਕਰ ਕਿਹੜੀ ਰਹੇ ਹਾਂ। ਹੁਣ ਸਰਦਾਰ ਤਰਸੇਮ ਸਿੰਘ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਭਾਈ ਆਪਦੇ ਬੰਦਿਆਂ ਨੂੰ ਨੱਥ ਪਾ, ਪੱਤਰਕਾਰਾਂ ਨੂੰ ਗਾਲਾਂ ਨਾ ਕਢਾ। ਨਸ਼ਾ ਨਸ਼ਾ ਨਸ਼ਾ, ਫਿਰ ਤੁਸੀਂ ਉਹੀ ਰੱਟ ਲਾ ਲਈ। ਤੂੰ ਆਪਦੇ ਨੂੰ ਇਹਨੂੰ ਸੰਭਾਲ ਲਾ, ਬਾਕੀ ਮੈਨੂੰ ਲੱਗਦਾ ਵੀ ਜਵਾਕ ਲੋਕੀ ਆਪਦੇ ਸੰਭਾਲ ਹੀ ਲੈਣਗੇ। ਇਹਨੂੰ ਸੰਭਾਲ ਲਾ ਤੂੰ।
ਇਹਨਾਂ ਬੇਅਦਬੀ ਕਰਵਾਉਣ ਵਾਲੇ ਜਿਹੜੇ ਸਾਧ ਸੀਗੇ, ਉਹਨਾਂ ਨੂੰ ਮਾਫ ਅਕਾਲ ਤਖਤ ਸਾਹਿਬ ਤੋਂ। ਤੁਸੀਂ ਸੋਚ ਸਕਦੇ ਜੇ ਇਹ ਭਲਾ ਕਰਨਗੇ ਪੰਜਾਬ ਦਾ? ਸੋ ਇਸ ਕਰਕੇ ਸਾਨੂੰ ਇਹ ਚੀਜ਼ ਜਿੰਨੀ ਜਲਦੀ ਸਮਝ ਲਈਏ, ਸਾਨੂੰ ਓਨਾ ਚੰਗਾ ਸੰਗਤ ਜੀ ਸਾਡੇ ਵਾਸਤੇ। ਪੰਜਾਬ ਜਿਹੜਾ ਉਹ ਇਸ ਵੇਲੇ ਦੋ ਰਾਹ ਨੇ। ਇੱਕ ਤੇ ਰਾਹ ਜਿਹੜਾ ਉਹ ਜਾਂਦਾ ਹੈ ਕਿ ਪੰਜਾਬ ਨੂੰ ਆਪਣੀ ਮੌਤੇ ਮਰਨ ਦਿਓ ਜੋ ਹੁੰਦਾ, ਪੰਜਾਬ ਨੂੰ ਆਪਣੀ ਮੌਤੇ ਮਰਨ ਦਿਓ, ਜੋ ਹੁੰਦਾ ਹੋਣ ਦਿਓ।
ਹੁਣ ਤੁਹਾਨੂੰ ਲੱਗਦਾ ਵੀ ਇਹ ਬੰਦਾ ਸਟੇਬਲ ਹੈ? ਇਹਦੀਆਂ ਅੱਖਾਂ, ਇਹਦੀ ਭਾਸ਼ਾ, ਬੋਲ ਬਾਣੀ ਲੱਗਦੀ ਹੈ? ਕਿੰਨੇ ਝੂਠ ਬੋਲੇ ਤੁਸੀਂ।
ਸਾਡਾ ਸੀਸ ਅਕਾਲ ਤੇ ਪੰਥ ਦੇ ਵਿੱਚ ਦੂਜਾ ਲੱਗਾ।
ਕਹਿ ਦਿਓ ਫਿਰ ਅਕਾਲ ਤਖਤ ਸਾਹਿਬ ਤੇ ਜਾ ਕੇ ਖੜ੍ਹ ਕੇ ਜਿੰਨੇ ਦੋਸ਼ ਲੱਗੇ ਆ ਵੀ ਇਹ ਝੂਠ ਹੈ, ਅਸੀਂ ਵੀ ਮੰਨ ਲਾਂਗੇ। ਕਿੰਨਿਆਂ ਕੁ ਨੂੰ ਡਰਾ ਲਓਗੇ, ਕਿੰਨਿਆਂ ਕੁ ਨੂੰ ਦਬਾ ਲਓਗੇ? ਹੁਣ ਜਿਹੜਾ ਤੁਹਾਡੇ ਨਾਲ ਤੁਰ ਪਿਆ ਉਹ ਸਿੱਖ ਹੈ, ਤੇ ਜਿਹਨੇ ਤੁਹਾਡੇ ਤੇ ਸਵਾਲ ਕਰਤਾ ਉਹ ਗੱਦਾਰ ਹੈ।
ਇਹੀ ਕਨਸੈਪਟ ਪਹਿਲਾਂ ਬਾਦਲ ਸਾਹਿਬ ਲੈ ਕੇ ਚੱਲੇ ਸੀ। ਉਹ 13 ਸਾਲ ਜੇਲ੍ਹ ਪੰਥ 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 ਕਹਿ ਕੇ ਤੁਹਾਡੇ ਤੇ ਮੜ੍ਹੀ ਗਈ, ਤੇ ਇਹ ਪਤਾ ਨਹੀਂ ਹਜੇ ਕੀ ਨਤੀਜੇ ਨਿਕਲਣਗੇ। ਮਿਸਾਲ ਦੇ ਵਜੋਂ ਇੱਕੋ ਉਦਾਹਰਨ ਅੱਜ ਦੇਊਂਗਾ। ਇਹਦੀ ਸਭ ਤੋਂ ਪਹਿਲੀ ਇੰਟਰਵਿਊ ਕਰਦਾ ਜਗਵਿੰਦਰ ਪਟਿਆਲ, ਜਿਹਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕੀਤੀ ਸੀ। ਹੋਰ ਪੱਤਰਕਾਰ ਕਿਉਂ ਨਹੀਂ ਆਇਆ? ਉਹ ਕੌਣ ਹੈ, ਕਿੱਥੋਂ ਆਇਆ, ਕੀ ਆ, ਉਹ ਅਗਲੀ ਵੀਡੀਓ 'ਚ ਕਰਾਂਗੇ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।